ਦੇਖੋ, ਇਸ ਤਰ੍ਹਾਂ ਹੈਗਾ ਕਿ ਅ, ਸੁਭਾਵਿਕ ਹੈ ਕਿ ਅੱਜ ਰਿਜ਼ਲਟ ਕਰਕੇ ਥੋੜਾ ਸਵੇਰ ਤੋਂ ਹੀ ਐਕਟਿਵ ਹੈ ਔਰ ਮੈਨੂੰ ਲੱਗ ਰਿਹਾ ਕਿ ਜੋ ਲੋਕਾਂ ਦਾ ਅ, ਫਤਵਾ ਹੈ, ਜੋ ਲੋਕਾਂ ਨੇ ਆਪਣਾ ਮਤ ਦਿੱਤਾ ਹੈ, ਉਹਦਾ ਰਿਜ਼ਲਟ ਆਏਗਾ ਔਰ ਜੋ ਵੀ ਆਏਗਾ ਸਾਨੂੰ ਤਾਂ ਸਿਰ ਮੱਥੇ ਹੈ ਜੀ। ਅਸੀਂ ਆਪਣੀ ਮਿਹਨਤ ਕੀਤੀ ਹੈ, ਅਸੀਂ ਬੀਜੇਪੀ ਨੇ ਆਪਣੀ ਗੱਲ ਰੱਖੀ ਹੈ ਲੋਕਾਂ ਦੇ ਅੰਦਰ ਜਾ ਕੇ। ਮੈਂ ਪਰਸਨਲੀ ਤੌਰ ਤੇ ਵੀ ਆਪਣੇ ਵਿਚਾਰ ਦਿੱਤੇ ਨੇ ਸਭ ਨੂੰ ਔਰ ਉਮੀਦ ਹੈ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਇਸ ਵਾਰੀ ਬੀਜੇਪੀ ਦੇ ਪ੍ਰਤੀ ਅੱਗੇ ਨਾਲੋਂ ਜ਼ਿਆਦਾ ਵਧਿਆ ਹੈਗਾ ਔਰ ਸੌ ਪਰਸੈਂਟ ਜਿੱਤ ਕੇ ਆਵਾਂਗੇ। ਸੌ ਪਰਸੈਂਟ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਬੀਜੇਪੀ ਦੇ ਬੀਜੇਪੀ ਦੇ ਪ੍ਰਤੀ ਵਧਿਆ ਹੈਗਾ।
ਸਰ, ਚੌਦਾਂ ਰਾਊਂਡ ਚੌਦਾਂ ਰਾਊਂਡ ਹੋ ਗਏ ਨੇ।
ਜੀ।
ਚੌਦਾਂ ਰਾਊਂਡ ਦੀ ਕੀ ਕਹਿਣਾ ਚਾਹੁੰਦੇ, ਕਿੰਨੀ?
ਨਹੀਂ, ਦੇਖੋ, ਚੌ ਉਹਦਾ ਸਿਸਟਮ ਹੈ ਕਾਊਂਟਿੰਗ ਦਾ। ਉਹ ਜੋ ਮੇਰੇ ਕੋਲ ਜਾਣਕਾਰੀ ਆਈ ਹੈ ਕਿ ਚੌਦਾਂ ਰਾਊਂਡ ਹੋਣ ਵਾਲੇ ਨੇ। ਸਾਡੀ ਟੀਮ ਜਿਹੜੀ ਆ ਉਹ ਐਂਟਰ ਕਰ ਗਈ ਹੈ ਅੰਦਰ ਔਰ ਅ, ਸਤਰਕ ਢੰਗ ਨਾਲ ਸਾਰਾ ਕੁਝ ਦੇਖਦੇ ਹੋਏ ਥੋੜੀ ਦੇਰ ਚ ਨਤੀਜੇ ਆਣੇ ਸ਼ੁਰੂ ਹੋ ਜਾਣੇ ਆ, ਤੁਹਾਡੇ ਸਾਹਮਣੇ ਆਣਾ ਜੋ ਕੁਝ ਵੀ ਆਣਾ। ਦੇਖੋ, ਇਸ ਤਰ੍ਹਾਂ ਹੈਗਾ ਕਿ ਅ, ਸੁਭਾਵਿਕ ਹੈ ਕਿ ਅੱਜ ਰਿਜ਼ਲਟ ਕਰਕੇ ਥੋੜਾ ਸਵੇਰ ਤੋਂ ਹੀ ਐਕਟਿਵ ਹੈ ਔਰ ਮੈਨੂੰ ਲੱਗ ਰਿਹਾ ਕਿ ਜੋ ਲੋਕਾਂ ਦਾ ਅ, ਫਤਵਾ ਹੈ, ਜੋ ਲੋਕਾਂ ਨੇ ਆਪਣਾ ਮਤ ਦਿੱਤਾ ਹੈ, ਉਹਦਾ ਰਿਜ਼ਲਟ ਆਏਗਾ ਔਰ ਜੋ ਵੀ ਆਏਗਾ ਸਾਨੂੰ ਤਾਂ ਸਿਰ ਮੱਥੇ ਹੈ ਜੀ। ਅਸੀਂ ਆਪਣੀ ਮਿਹਨਤ ਕੀਤੀ ਹੈ, ਅਸੀਂ ਬੀਜੇਪੀ ਨੇ ਆਪਣੀ ਗੱਲ ਰੱਖੀ ਹੈ ਲੋਕਾਂ ਦੇ ਅੰਦਰ ਜਾ ਕੇ। ਮੈਂ ਪਰਸਨਲੀ ਤੌਰ ਤੇ ਵੀ ਆਪਣੇ ਵਿਚਾਰ ਦਿੱਤੇ ਨੇ ਸਭ ਨੂੰ ਔਰ ਉਮੀਦ ਹੈ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਇਸ ਵਾਰੀ ਬੀਜੇਪੀ ਦੇ ਪ੍ਰਤੀ ਅੱਗੇ ਨਾਲੋਂ ਜ਼ਿਆਦਾ ਵਧਿਆ ਹੈਗਾ ਔਰ ਸੌ ਪਰਸੈਂਟ ਜਿੱਤ ਕੇ ਆਵਾਂਗੇ। ਸੌ ਪਰਸੈਂਟ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਬੀਜੇਪੀ ਦੇ ਬੀਜੇਪੀ ਦੇ ਪ੍ਰਤੀ ਵਧਿਆ ਹੈਗਾ।
ਸਰ, ਚੌਦਾਂ ਰਾਊਂਡ ਚੌਦਾਂ ਰਾਊਂਡ ਹੋ ਗਏ ਨੇ।
ਜੀ।
ਚੌਦਾਂ ਰਾਊਂਡ ਦੀ ਕੀ ਕਹਿਣਾ ਚਾਹੁੰਦੇ, ਕਿੰਨੀ?
ਨਹੀਂ, ਦੇਖੋ, ਚੌ ਉਹਦਾ ਸਿਸਟਮ ਹੈ ਕਾਊਂਟਿੰਗ ਦਾ। ਉਹ ਜੋ ਮੇਰੇ ਕੋਲ ਜਾਣਕਾਰੀ ਆਈ ਹੈ ਕਿ ਚੌਦਾਂ ਰਾਊਂਡ ਹੋਣ ਵਾਲੇ ਨੇ। ਸਾਡੀ ਟੀਮ ਜਿਹੜੀ ਆ ਉਹ ਐਂਟਰ ਕਰ ਗਈ ਹੈ ਅੰਦਰ ਔਰ ਅ, ਸਤਰਕ ਢੰਗ ਨਾਲ ਸਾਰਾ ਕੁਝ ਦੇਖਦੇ ਹੋਏ ਥੋੜੀ ਦੇਰ ਚ ਨਤੀਜੇ ਆਣੇ ਸ਼ੁਰੂ ਹੋ ਜਾਣੇ ਆ, ਤੁਹਾਡੇ ਸਾਹਮਣੇ ਆਣਾ ਜੋ ਕੁਝ ਵੀ ਆਣਾ। ਦੇਖੋ, ਇਸ ਤਰ੍ਹਾਂ ਹੈਗਾ ਕਿ ਅ, ਸੁਭਾਵਿਕ ਹੈ ਕਿ ਅੱਜ ਰਿਜ਼ਲਟ ਕਰਕੇ ਥੋੜਾ ਸਵੇਰ ਤੋਂ ਹੀ ਐਕਟਿਵ ਹੈ ਔਰ ਮੈਨੂੰ ਲੱਗ ਰਿਹਾ ਕਿ ਜੋ ਲੋਕਾਂ ਦਾ ਅ, ਫਤਵਾ ਹੈ, ਜੋ ਲੋਕਾਂ ਨੇ ਆਪਣਾ ਮਤ ਦਿੱਤਾ ਹੈ, ਉਹਦਾ ਰਿਜ਼ਲਟ ਆਏਗਾ ਔਰ ਜੋ ਵੀ ਆਏਗਾ ਸਾਨੂੰ ਤਾਂ ਸਿਰ ਮੱਥੇ ਹੈ ਜੀ। ਅਸੀਂ ਆਪਣੀ ਮਿਹਨਤ ਕੀਤੀ ਹੈ, ਅਸੀਂ ਬੀਜੇਪੀ ਨੇ ਆਪਣੀ ਗੱਲ ਰੱਖੀ ਹੈ ਲੋਕਾਂ ਦੇ ਅੰਦਰ ਜਾ ਕੇ। ਮੈਂ ਪਰਸਨਲੀ ਤੌਰ ਤੇ ਵੀ ਆਪਣੇ ਵਿਚਾਰ ਦਿੱਤੇ ਨੇ ਸਭ ਨੂੰ ਔਰ ਉਮੀਦ ਹੈ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਇਸ ਵਾਰੀ ਬੀਜੇਪੀ ਦੇ ਪ੍ਰਤੀ ਅੱਗੇ ਨਾਲੋਂ ਜ਼ਿਆਦਾ ਵਧਿਆ ਹੈਗਾ ਔਰ ਸੌ ਪਰਸੈਂਟ ਜਿੱਤ ਕੇ ਆਵਾਂਗੇ। ਸੌ ਪਰਸੈਂਟ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਬੀਜੇਪੀ ਦੇ ਬੀਜੇਪੀ ਦੇ ਪ੍ਰਤੀ ਵਧਿਆ ਹੈਗਾ।
ਸਰ, ਚੌਦਾਂ ਰਾਊਂਡ ਚੌਦਾਂ ਰਾਊਂਡ ਹੋ ਗਏ ਨੇ।
ਜੀ।
ਚੌਦਾਂ ਰਾਊਂਡ ਦੀ ਕੀ ਗਿਣਤੀ ਨੇ, ਕਿੰਨੀ?
ਨਹੀਂ, ਦੇਖੋ, ਚੌ ਉਹਦਾ ਸਿਸਟਮ ਹੈ ਕਾਊਂਟਿੰਗ ਦਾ। ਉਹ ਜੋ ਮੇਰੇ ਕੋਲ ਜਾਣਕਾਰੀ ਆਈ ਹੈ ਕਿ ਚੌਦਾਂ ਰਾਊਂਡ ਹੋਣ ਵਾਲੇ ਨੇ। ਸਾਡੀ ਟੀਮ ਜਿਹੜੀ ਆ, ਉਹ ਐਂਟਰ ਕਰ ਗਈ ਹੈ ਅੰਦਰ ਔਰ ਅ, ਸਤਰਕ ਢੰਗ ਨਾਲ ਸਾਰਾ ਕੁਝ ਦੇਖਦੇ ਹੋਏ ਥੋੜੀ ਦੇਰ ਚ ਨਤੀਜੇ ਆਣੇ ਸ਼ੁਰੂ ਹੋ ਜਾਣੇ ਆ, ਤੁਹਾਡੇ ਸਾਹਮਣੇ ਆਣਾ ਜੋ ਕੁਝ ਵੀ ਆਣਾ।